ਹਾਂਜੀ, ਅੱਜ ਵਾਲੀ ਵੀਡੀਓ 'ਚ ਆਪਾਂ ਤੁਹਾਨੂੰ ਦੱਸਾਂਗੇ ਕਮੀਜ਼ ਦੇ ਉੱਪਰ ਇਸ ਤਰ੍ਹਾਂ ਸਲਵਾਰ ਨਾਲ ਦਾ ਕੱਪੜਾ ਲਾ ਕੇ ਕਿਸ ਤਰ੍ਹਾਂ ਡਿਜ਼ਾਈਨਿੰਗ ਕਰਨੀ ਹੈ ਤੇ ਸਾਰੀ ਆਪਾਂ ਤੁਹਾਨੂੰ ਦੱਸਾਂਗੇ ਕਿਸ ਤਰ੍ਹਾਂ ਆਪਾਂ ਇਹਨਾਂ ਕੱਪੜਾ ਨੀਚੇ ਛੱਡਣਾ ਹੈ ਤੇ ਕਿੰਨੀ ਆਪਾਂ ਇਹਦੀ ਲੈਂਥ ਰੱਖ ਕੇ ਕਿੰਨੀ ਆਪਾਂ ਪੱਟੀ ਲਗਾਉਣੀ ਹੈ ਉੱਪਰ, ਠੀਕ ਹੈ। ਸਭ ਤੋਂ ਪਹਿਲਾਂ ਆਪਾਂ ਨੇ ਕਮੀਜ਼ ਦੀ ਜਿਹੜੀ ਲੈਂਥ ਹੈ, ਜਿਵੇਂ ਆਪਾਂ ਆਮ ਕਮੀਜ਼ ਦੀ ਲੈਂਥ ਲਾਉਣੇ ਆ, ਉਸ ਤਰ੍ਹਾਂ ਹੀ ਆਪਾਂ ਇਹ ਲਾ ਲਿਆ ਕੱਪੜਾ, ਠੀਕ ਹੈ। ਤੇ ਓਨਾ ਹੀ ਆਪਾਂ ਘੇਰਾ ਜਿਹੜਾ 4 ਇੰਚ ਐਕਸਟਰਾ ਰੱਖ ਕੇ ਲਾਉਣੇ ਆ, ਉਹ ਆਪਾਂ ਤਿਆਰ ਕਰਕੇ ਇਹਦੇ ਮੋਢੇ ਵਗੈਰਾ ਆਪਾਂ ਕਟਿੰਗ ਕਰ ਲਿਆ, ਨਿਸ਼ਾਨ ਵਗੈਰਾ ਲਾ ਲਿਆ। ਤੇ ਹੁਣ ਆਪਾਂ ਇਹਦੀ ਜਿਹੜੀ ਲੈਂਥ ਮਿਣ ਕੇ ਨਿਸ਼ਾਨ ਲਗਾਉਣੇ ਆ, ਕਿੰਨੇ ਇੰਚ ਤੇ ਆਪਾਂ ਇਹ ਨਿਸ਼ਾਨ ਲਗਾਉਣਾ ਹੈ, ਕਿਸ ਤਰ੍ਹਾਂ ਲਗਾਉਣਾ, ਉਹ ਆਪਾਂ ਅੱਜ ਤੁਹਾਨੂੰ ਦੱਸਦੇ ਹਾਂ, ਠੀਕ ਹੈ। ਲੈਂਥ ਮਿਣ ਲੈਣੀ ਆਪਾਂ, ਉੱਥੇ ਆਪਾਂ ਇੱਕ ਕੱਟ ਲਗਾ ਲੈਣਾ। ਉਸ ਤੋਂ ਬਾਅਦ ਆਪਾਂ ਜਿੰਨੀ ਉੱਪਰ ਚੱਕ ਕੇ ਆਪਾਂ ਪੱਟੀ ਲਗਾਉਣੀ, ਉਹ ਨਿਸ਼ਾਨ ਲਗਾ ਲੈਣਾ, ਠੀਕ ਹੈ। ਪੱਟੀ ਆਪਾਂ ਉੱਪਰ ਚੱਕ ਕੇ ਨੀਚੇ ਤੋਂ ਜਿੰਨੀ ਆਪਾਂ ਲੈਂਥ ਰੱਖਣੀ ਹੈ, 4 ਇੰਚ ਉੱਪਰ ਚੱਕ ਕੇ ਆਪਾਂ ਇਹ ਪੱਟੀ ਨੂੰ ਲਗਾਉਣਾ। ਇਸ ਤਰ੍ਹਾਂ ਤੁਸੀਂ ਮਿਣ ਲੈਣਾ, 4 ਇੰਚ ਆਪਾਂ ਪੱਟੀ ਜਿਹੜੀ ਰੈਡੀ ਕਰਨੀ। ਤੇ ਇੱਥੇ ਆਪਾਂ ਪ੍ਰੈਸ ਦੇ ਨਾਲ ਕਰੀਜ਼ ਬਣਾ ਲਾਂਗੇ, ਜਿਹੜਾ ਘੇਰਾ ਫੋਲਡ ਕਰਨਾ ਨੀਚੋਂ ਤੇ ਉੱਪਰ ਜਿਹੜੇ ਆਪਾਂ ਕੱਟ ਲਗਾਏ ਹੈ, ਪੱਟੀ ਲਗਾਉਣੀ ਜਿੱਥੇ ਸਲਵਾਰ ਨਾਲ ਦਾ ਕੱਪੜਾ ਆਪਾਂ ਲਗਾ ਕੇ ਲੈਸ ਲਗਾ ਕੇ ਇਹਨੂੰ ਆਪਾਂ ਇਸ ਤਰ੍ਹਾਂ ਕਰੀਜ਼ ਨਾਲ ਸੈੱਟ ਕਰ ਲੈਣਾ। ਸਿੱਧੀ ਸਿੱਧੀ ਆਪਾਂ ਚੰਗੀ ਤਰ੍ਹਾਂ ਵਧੀਆ ਕਰੀਜ਼ ਬਣਾ ਲੈਣੀ ਹੈ, ਤਾਂ ਜੋ ਆਪਣੀ ਜਿਹੜੀ ਆਪਾਂ ਕੱਪੜਾ ਲਗਾਵਾਂਗੇ, ਪੱਟੀ ਲੈਸ ਲਗਾ ਕੇ, ਉਹ ਆਪਣੀ ਵਧੀਆ ਤਰੀਕੇ ਦੇ ਨਾਲ ਸਿੱਧੀ ਦਿਸੇ, ਟੇਢੀ ਵਿੰਗੀ ਨਾ ਜਾਂਦੀ ਹੋਵੇ, ਫਿਰ ਉਹ ਬਿਲਕੁਲ ਵੀ ਚੰਗੀ ਨਹੀਂ ਲੱਗਦੀ। ਇਹ ਇੱਕ ਬਰਬਰੀ ਦਾ ਕੱਪੜਾ, ਇਹ ਥੋੜ੍ਹੇ ਜਿਹੇ ਨਾਲ ਹੀ ਇੱਧਰ ਉੱਧਰ ਹੋ ਜਾਂਦਾ ਤੇ ਤੁਸੀਂ ਇਹ ਬਹੁਤ ਹੀ ਧਿਆਨ ਦੇ ਨਾਲ ਜਿਹੜੀ ਬਣਾਉਣੀ ਹੈ, ਠੀਕ ਹੈ। ਤੇ ਆਪਾਂ ਇੱਕ ਹੀ ਸਾਈਡ ਤੇ ਜਿਹੜੀ ਇਹ ਕਰੀਜ਼ ਬਣਾ ਲਾਂਗੇ, ਤੁਸੀਂ ਦੂਸਰੀ ਸਾਈਡ ਤੇ ਬਣਾਉਣੀ ਬਣਾ ਵੀ ਸਕਦੇ ਆ, ਪਰ ਜਦੋਂ ਆਪਾਂ ਇੱਕ ਸਾਈਡ ਤੇ ਪੱਟੀ ਨੂੰ ਅਟੈਚ ਕਰਾਂਗੇ ਤਾਂ ਆਪਣੀ ਉਹ ਦੂਸਰੀ ਸਾਈਡ ਪੱਟੀ ਆਪੇ ਹੀ ਸੈੱਟ ਆ ਜਾਂਦੀ ਹੈ, ਠੀਕ ਹੈ। ਪੱਟੀ ਆਪਾਂ ਨੇ ਇਹ ਲਈ ਹੈ ਤਕਰੀਬਨ 2.75 ਇੰਚ, ਠੀਕ ਹੈ। ਤੁਸੀਂ ਇੱਥੇ 2.5 ਇੰਚ, 3 ਇੰਚ ਜਿੰਨੀ ਵੀ ਲੈਣੀ ਹੈ ਲੈ ਸਕਦੇ ਆ, ਠੀਕ ਹੈ। ਆਪਣੇ ਕੋਲ ਇਹ ਇੰਨਾ ਹੀ ਕੱਪੜਾ ਸੀਗਾ ਤੇ ਆਪਾਂ ਉਹੀ ਕੱਪੜਾ ਜਿਹੜਾ ਲੈ ਲਿਆ, ਠੀਕ ਹੈ। ਬਿਲਕੁਲ ਸਿੱਧੀ ਸਿੱਧੀ ਪੱਟੀ ਆਪਾਂ ਕੱਟ ਲੈਣੀ ਹੈ, ਘੇਰੇ ਜਿੰਨੀ ਆਪਾਂ ਇਹ ਪੱਟੀ ਲੈ ਲੈਣੀ ਹੈ ਲੰਬੀ, ਠੀਕ ਹੈ। ਤੇ ਉਸ ਤੋਂ ਬਾਅਦ ਆਪਾਂ ਤੁਹਾਨੂੰ ਦੱਸਦੇ ਹਾਂ ਕਿਸ ਤਰ੍ਹਾਂ ਆਪਾਂ ਲੈਸ ਲਗਾਉਣੀ ਇਹਦੇ ਉੱਪਰ। ਕਮੀਜ਼ ਨੂੰ ਆਪਾਂ ਕੇਰਾਂ ਸਾਈਡ ਤੇ ਕਰਾਂਗੇ, ਪਹਿਲਾਂ ਪੱਟੀ ਦੇ ਉੱਪਰ ਲੈਸ ਨੂੰ ਰੱਖ ਕੇ ਅਟੈਚ ਕਰ ਲੈਣਾ ਆਪਾਂ, ਠੀਕ ਹੈ। ਸਿੱਧਾ ਪਾਸਾ ਲੈਸ ਦਾ ਆਪਾਂ ਉੱਪਰ ਨੂੰ ਕਰਕੇ ਰੱਖ ਲੈਣਾ।
ਹਾਂਜੀ, ਤੇ ਲੈਸ ਦਾ ਆਪਾਂ ਸਿੱਧਾ ਪਾਸਾ ਆਪਾਂ ਉੱਪਰਲੀ ਸਾਈਡ ਕਰਕੇ ਰੱਖ ਲਿਆ ਤੇ ਆਪਾਂ ਸਿਲਾਈ ਲਗਾਉਂਦੇ ਜਾਣਾ ਸਾਰੀ।
ਸਾਰੀ ਪੱਟੀ ਤੇ ਆਪਾਂ ਇਸੇ ਤਰ੍ਹਾਂ ਹੀ ਸਿਲਾਈ ਲਗਾ ਲੈਣੀ ਲੈਸ ਦੀ, ਇੱਕੋ ਜਿਹੀ ਆਪਾਂ ਲੈਸ ਛੱਡਣੀ ਹੈ। ਹੁਣ ਆਪਾਂ ਦੂਸਰੀ ਸਾਈਡ ਤੇ ਰੱਖਾਂਗੇ, ਸਿੱਧਾ ਸਾਈਡ ਆਪਾਂ ਉੱਪਰ ਕਰਕੇ। ਲੈਸ ਦੇ ਵਿੱਚ ਆਪਾਂ ਜਗ੍ਹਾ ਸੇਮ ਰੱਖਣੀ ਹੈ। ਸਾਰੀ ਪੱਟੀ ਐਂ ਤਿਆਰ ਕਰ ਲੈਣੀ ਆਪਾਂ। ਪੱਟੀ ਆਪਣੀ ਤਿਆਰ ਹੋ ਗਈ। ਹੁਣ ਆਪਾਂ ਇਹਨੂੰ ਉੱਪਰ ਜੜਾਂਗੇ ਜਿੱਥੇ ਆਪਣਾ ਇਹ ਕਰੀਜ ਬਣਾਈ ਹੋਈ ਨਿਸ਼ਾਨ ਲੱਗੇ ਹੋਏ ਆ, ਠੀਕ ਹੈ। ਤੇ ਲੇਸ ਤੇ ਜਿਹੜਾ ਆਪਣਾ ਕੱਪੜਾ ਐਕਸਟਰਾ ਹੈਗਾ ਇਹਨੂੰ ਆਪਾਂ ਇਸ ਤਰ੍ਹਾਂ ਅੰਦਰ ਬਾਹਰ ਨੂੰ ਫੋਲਡ ਕਰ ਲਾਂਗੇ, ਤਾਂ ਜਦੋਂ ਵੀ ਆਪਾਂ ਇਹਨੂੰ ਅੰਡਰਗਰਾਊਂਡ ਕਰੀਏ ਤਾਂ ਆਪਣਾ ਇਹ ਕੱਪੜਾ ਜਿਹੜਾ ਆਪਾਂ ਨੂੰ ਵੱਧ ਘੱਟ ਕੱਪੜਾ ਨਾ ਫੋਲਡ ਹੋਵੇ, ਤਾਂ ਕਰਕੇ ਇਹਨੂੰ ਆਪਾਂ ਸਾਰੇ ਨੂੰ ਫੋਲਡ ਕਰਨਾ, ਆਪਣੀ ਜਿਹੜੀ ਫਿਨਿਸ਼ਿੰਗ ਦੇ ਨਾਲ ਇਹ ਸਿਲਾਈ ਆਪਣੀ ਫੋਲਡ ਕਰਨ ਵਾਲੀ ਵੱਜੇ। ਕਰੀਜ ਦੇ ਉੱਪਰ ਉੱਪਰ ਆਪਾਂ ਇਹ ਲੈਸ ਨੂੰ ਅਟੈਚ ਕਰਾਂਗੇ। ਬਿਲਕੁਲ ਆਪਾਂ ਦੂਸਰਾ ਜਿਸ ਸਾਈਡ ਤੇ ਜਿਹੜਾ ਕੱਟ ਲਗਾਇਆ ਹੈ ਉਧਰ ਰੱਖ ਲੈਣੀ ਹੈ ਲੈਸ ਤੇ ਸਿੱਧੀ ਸਿੱਧੀ ਕਰੀਜ ਦੇ ਉੱਪਰ ਆਪਾਂ ਸਿਲਾਈ ਲਗਾ ਦੇਣੀ ਹੈ। ਇਸੇ ਤਰ੍ਹਾਂ ਹੀ ਹੁਣ ਆਪਾਂ ਦੂਸਰੀ ਸਾਈਡ ਤੇ ਲਗਾ ਲਾਂਗੇ। ਕੱਪੜਾ ਬਹੁਤ ਹੀ ਤਿਲਕਣਾ ਜਿਹਾ ਹੈਗਾ। ਕੱਪੜੇ ਨੂੰ ਚੰਗੀ ਤਰ੍ਹਾਂ ਖਿੱਚ ਕੇ ਰੱਖਣਾ ਆਪਣਾ, ਵੀ ਵਿੱਚ ਕੱਪੜੇ ਦੇ ਆਪਣੇ ਵਾਲ ਨਾ ਕੋਈ ਪੈਂਦਾ ਹੋਵੇ।
ਸਾਰੀ ਸਿਲਾਈ ਨੂੰ ਇਸੇ ਤਰ੍ਹਾਂ ਹੀ ਆਪਾਂ ਸਫਾਈ ਦੇ ਨਾਲ ਲਾ ਲੈਣਾ, ਕੱਪੜੇ ਵਿੱਚ ਕੋਈ ਵੀ ਵਲ ਨਹੀਂ ਪੈਣ ਦੇਣਾ। ਇਹ ਆਪਣੀ ਲੈਸ ਹੁਣ ਅਟੈਚ ਹੋ ਗਈ ਹੈ। ਹੁਣ ਆਪਾਂ ਇਹਨੂੰ ਜਿਹੜਾ ਅੰਡਰਗਰਾਊਂਡ ਕਰਨਾ, ਉਹ ਆਪਾਂ ਕਿਸ ਤਰੀਕੇ ਨਾਲ ਕਰਨਾ ਹੈ। ਜਿਹੜੀ ਆਪਣੀ ਉੱਪਰ ਸਿਲਾਈ ਲਗਾਈ ਹੋਈ, ਉਹੀ ਦੂਸਰੀ ਸਾਈਡ ਤੇ ਜਿਹੜੀ ਸਿਲਾਈ ਆਪਾਂ ਨੂੰ ਦਿਸਦੀ, ਆਪਾਂ ਉਹਦੇ ਉੱਪਰ ਉੱਪਰ ਦੀ ਸਿਲਾਈ ਲਗਾਉਣੀ ਹੈ। ਸੇਮ ਇੱਕੋ ਜਿੰਨੀ ਲੈਸ ਆਪਾਂ ਇਹਦੀ ਸਿਲਾਈ ਦੇ ਵਿੱਚ ਦੇਣੀ ਹੈ, ਤਾਂ ਜੋ ਆਪਣੀ ਜਿਹੜੀ ਸਿੱਧੀ ਵਾਲੀ ਸਾਈਡ ਤੇ ਜਿਹੜੀ ਲੈਸ ਆ ਉਹ ਆਪਣੀ ਇੱਕੋ ਜਿਹੀ ਬਾਹਰ ਨੂੰ ਦਿਸੇ। ਬਿਲਕੁਲ ਆਪਾਂ ਸਿਲਾਈ ਦੇ ਉੱਪਰ ਉੱਪਰ ਇਹ ਸਿਲਾਈ ਨੂੰ ਲਗਾਵਾਂਗੇ, ਕਿਉਂਕਿ ਉੱਧਰਲੀ ਸਾਈਡ ਤੋਂ ਆਪਾਂ ਦੇਖ ਕੇ ਸਿਲਾਈ ਦੇ ਉੱਪਰ ਸਿਉਣ ਲਾਈ ਹੋਈ ਹੈ। ਇਹ ਸਿਲਾਈ ਆਪਣੀ ਇਸ ਤਰ੍ਹਾਂ ਲੱਗ ਗਈ ਹੈ। ਹੁਣ ਆਪਾਂ ਇਹਨੂੰ ਉੱਤੋਂ ਸਿਲਾਈ ਨੂੰ ਨੱਪ ਲਾਂਗੇ, ਫਿਨਿਸ਼ਿੰਗ ਦੇ ਦਿਆਂਗੇ ਆਪਾਂ। ਇਹ ਸਿਲਾਈ ਲਗਾਉਣ ਨਾਲ ਆਪਾਂ ਪ੍ਰੈਸ ਦੇ ਨਾਲ ਵੀ ਸੈੱਟ ਹੋ ਜਾਂਦੀ ਹੈ, ਜਾਂ ਇੱਕ ਸਿਲਾਈ ਜਿਹੜੀ ਇਸ ਤਰੀਕੇ ਦੇ ਨਾਲ ਆਪਾਂ ਲਾ ਸਕਦੇ ਹਾਂ, ਇੱਦਾਂ ਫੜ ਕੇ ਆਪਾਂ ਇਸ ਤਰ੍ਹਾਂ। ਇਹ ਆਪਣੀ ਇੱਕ ਹੀ ਸਿਲਾਈ ਦੇ ਨਾਲ ਫਿਨਿਸ਼ਿੰਗ ਵਾਲੀ ਵੀ ਵੱਜ ਜਾਂਦੀ ਹੈ ਅਤੇ ਗੁੰਮ ਵੀ ਹੋ ਜਾਂਦੀ ਹੈ, ਠੀਕ ਹੈ। ਪਰ ਆਪਾਂ ਤੁਹਾਨੂੰ ਦੋ ਹੀ ਸਿਲਾਈਆਂ ਦੇ ਨਾਲ ਦੱਸਾਂਗੇ, ਤਾਂ ਜੋ ਬਿਲਕੁਲ ਵੀ ਅਣਜਾਣ ਤੋਂ ਅਣਜਾਣ ਵੀ ਇਹ ਲੈਸ ਨੂੰ ਲਾ ਸਕੇ ਪੂਰੀ ਫਿਨਿਸ਼ਿੰਗ ਦੇ ਨਾਲ। ਹੁਣ ਆਪਾਂ ਇੱਧਰਲੀ ਸਾਈਡ ਨੂੰ ਵੀ ਅੰਡਰਗਰਾਊਂਡ ਕਰਨਾ ਹੈ। ਜੇ ਤੁਸੀਂ ਇੱਕ ਹੀ ਸਿਲਾਈ ਦੇ ਨਾਲ ਇਸ ਤਰ੍ਹਾਂ ਕਰਨਾ ਹੈ, ਤਾਂ ਐਵੇਂ ਉੱਪਰ ਦੀ ਸਿਲਾਈ ਬਹੁਤ ਹੀ ਧਿਆਨ ਦੇ ਨਾਲ ਆਪਾਂ ਇਹ ਲਗਾ ਸਕਦੇ ਹਾਂ, ਠੀਕ ਹੈ। ਤੇ ਨਹੀਂ ਤੁਸੀਂ ਇੱਧਰਲੀ ਸਾਈਡ ਤੋਂ ਹੀ ਬਿਲਕੁਲ ਸਿਉਣ ਦੇ ਉੱਪਰ ਉੱਪਰ ਸਿਲਾਈ ਲਗਾ ਲੈਣੀ ਹੈ। ਇੱਧਰ ਵੀ ਆਪਾਂ ਫਿਨਿਸ਼ਿੰਗ ਵਾਲੀ ਸਿਲਾਈ ਹੁਣ ਲਗਾ ਲਾਂਗੇ।
ਪੱਟੀ ਆਪਣੀ ਬਣ ਕੇ ਇਸ ਤਰ੍ਹਾਂ ਰੈਡੀ ਹੋ ਗਈ ਘੇਰਾ ਇਹ, ਠੀਕ ਹੈ। ਹੁਣ ਆਪਾਂ ਘੇਰੇ ਦੇ ਉੱਪਰ ਜਿਹੜੀ ਲੈਸ ਲਾਉਣੀ ਆ, ਉਹ ਲਗਾਵਾਂਗੇ। ਇਹਦੇ ਵਿੱਚ ਆਪਾਂ ਕੋਈ ਵੀ ਡਿਜ਼ਾਈਨ ਕਰ ਸਕਦੇ ਹਾਂ, ਲੈਸ ਵਗੈਰੇ ਦੇ ਵੀ ਕਟਿੰਗ ਕਰਕੇ ਲਾ ਸਕਦੇ ਹਾਂ, ਸਟੋਨ ਵਗੈਰਾ ਵੀ ਲਾ ਸਕਦੇ ਹਾਂ, ਠੀਕ ਹੈ। ਹੁਣ ਆਪਾਂ ਲੈਸ ਦਾ ਜਿਹੜਾ ਸਿੱਧਾ ਪਾਸਾ ਉਹ ਆਪਾਂ ਥੱਲੇ ਵਾਲੀ ਸਾਈਡ ਨੂੰ ਕਰਕੇ ਰੱਖਣਾ, ਠੀਕ ਹੈ। ਤੇ ਇੱਥੇ ਜਿਹੜਾ ਆਪਾਂ ਕੱਪੜਾ ਘੇਰੇ ਦੇ ਨਾਲ ਫੋਲਡ ਕਰਨਾ, ਆਪਣਾ ਕੱਪੜਾ ਜਿਹੜਾ ਇਹ ਘੱਟ ਬਣਦੀ ਸੀ ਲੈਂਥ, ਆਪਾਂ ਇਹ ਉੱਪਰ ਨਾਲ ਕੱਪੜਾ ਅਟੈਚ ਕਰਨਾ ਇਹਦੇ ਤੇ ਇਕੱਠਾ ਵੀ ਰੱਖ ਕੇ ਆਪਾਂ ਸਿਲਾਈ ਲਗਾ ਸਕਦੇ ਹਾਂ ਇਹ। ਪਰ ਜਿਹੜਾ ਨਵੇਂ ਸਿਲਾਈ ਸਿੱਖਣ ਵਾਲੇ ਆ, ਉਹਨਾਂ ਲਈ ਇਸ ਤਰੀਕੇ ਦੇ ਨਾਲ ਲਗਾਉਣਗੇ ਤਾਂ ਬਹੁਤ ਵਧੀਆ ਹੋਊਗਾ, ਤਾਂ ਜੋ ਆਪਣੀ ਬਹੁਤ ਹੀ ਸਫਾਈ ਦੇ ਨਾਲ ਫਿਰ ਇਹ ਲੱਗ ਜਾਂਦੀ ਹੈ ਜਦੋਂ ਆਪਾਂ ਦੋ ਸਿਲਾਈਆਂ ਨਾਲ ਲਗਾਉਂਦੇ ਹਾਂ, ਠੀਕ ਹੈ। ਹੁਣ ਆਪਾਂ ਉੱਪਰ ਕੱਪੜਾ ਰੱਖ ਲਾਂਗੇ ਜਿਹੜਾ ਅੰਦਰ ਬਾਹਰ ਨੂੰ ਫੋਲਡ ਕਰਨਾ ਹੈ, ਤੇ ਆਪਾਂ ਲੈਸ ਆਪਾਂ ਨੂੰ ਇਸ ਕੱਪੜੇ ਦੇ ਵਿੱਚ ਦੀ ਦਿਸ ਰਹੀ ਹੈ। ਜੇ ਕੱਪੜਾ ਆਪਣੇ ਕੋਲੇ ਮੋਟਾ ਹੋਵੇ ਤਾਂ ਫਿਰ ਆਪਾਂ ਦੂਸਰੀ ਸਾਈਡ ਤੋਂ ਜਿਹੜੀ ਸਿਲਾਈ ਲੱਗੀ ਹੋਈ ਉਹਦੇ ਉੱਪਰ ਉੱਪਰ ਸਿਲਾਈ ਲਗਾ ਲੈਣੀ ਹੈ, ਠੀਕ ਹੈ। ਇਸ ਤਰ੍ਹਾਂ ਆਪਾਂ ਨੂੰ ਸਿਲਾਈ ਦਿਸਦੀ ਹੈ ਤੇ ਉਹਦੇ ਉੱਪਰ ਉੱਪਰ ਦੀ ਆਪਾਂ ਸਿਲਾਈ ਲਗਾ ਲੈਣੀ ਹੈ। ਹੁਣ ਫਿਨਿਸ਼ਿੰਗ ਵਾਲੀ ਸਿਲਾਈ ਆਪਾਂ ਇੱਕ ਤੇ ਲਗਾ ਲਾਂਗੇ। ਲੈਸ ਆਪਣੀ ਸਿੱਧਾ ਪਾਸਾ ਉੱਪਰ ਆ ਗਿਆ ਹੁਣ। ਤੇ ਤੁਸੀਂ ਵੀਡੀਓ ਨੂੰ ਨਾਲ ਦੀ ਨਾਲ ਤੁਸੀਂ ਸ਼ੇਅਰ ਵੀ ਕਰ ਦਿਆ ਕਰੋ, ਵਾਚ ਵੀ ਕਰ ਦਿਆ ਕਰੋ ਬਿਨਾਂ ਸਕਿੱਪ ਕੀਤੇ ਸਾਰੀਆਂ ਵੀਡੀਓ ਨੂੰ ਤੁਸੀਂ ਪਲੀਜ਼, ਤੇ ਸ਼ੇਅਰ ਵੀ ਕਰਿਆ ਕਰੋ, ਲਾਈਕ ਵੀ ਕਰ ਦਿਆ ਕਰੋ। ਹਾਈਪ ਵਾਲੀ ਆਪਸ਼ਨ ਵੀ, ਜੇ ਤੁਹਾਨੂੰ ਵੀਡੀਓ ਪਸੰਦ ਆਉਂਦੀ ਹੈ ਤਾਂ ਹਾਈਪ ਵਾਲੀ ਆਪਸ਼ਨ ਵੀ ਹਾਈਪ ਦੇ ਦਿਆ ਕਰੋ ਵੀਡੀਓ ਨੂੰ, ਤਾਂ ਜੋ ਆਪਣੀ ਵੀਡੀਓ ਅੱਗੇ ਦੀ ਅੱਗੇ ਜਾ ਸਕੇ, ਠੀਕ ਹੈ। ਤੇ ਚੈਨਲ ਨੂੰ subscribe ਤਾਂ ਤੁਸੀਂ ਕਰ ਹੀ ਲਿਆ ਕਰੋ। ਇਸ ਤਰ੍ਹਾਂ ਆਪਣਾ ਘੇਰਾ ਬਣ ਕੇ ਹੀ ਰੈਡੀ ਹੋ ਗਿਆ। ਇਸੇ ਤਰ੍ਹਾਂ ਹੀ ਆਪਾਂ ਬਾਹਾਂ, ਗਲਾ ਜਿਹੜਾ ਡਿਜ਼ਾਈਨ ਕੀਤਾ, ਉਹ ਵੀ ਵੀਡੀਓ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਬਾਕੀ ਜਿਹੜਾ ਇਹ ਬੈਕ ਸਾਈਡ ਆ, ਉਹ ਵੀ ਆਪਾਂ ਬਿਲਕੁਲ ਪਲੇਨ ਹੀ ਰਹਿ ਗਈ ਹੈ, ਉਹਦੇ ਵਿੱਚ ਆਪਾਂ ਕੋਈ ਵੀ ਕੱਟ ਨਹੀਂ ਪਾਇਆ, ਕੋਈ ਵੀ ਉਹਦੇ ਵਿੱਚ ਧਾਗਾ ਨਹੀਂ ਹੈਗਾ। ਇਸ ਤਰ੍ਹਾਂ ਆਪਣਾ ਉੱਪਰੋਂ ਸਫਾਈ ਦੇ ਨਾਲ ਹੀ ਐਵੇਂ ਆਪਣੀ ਥੱਲੇ ਵਾਲੀ ਸਾਈਡ ਤੇ ਬਿਲਕੁਲ ਸਫਾਈ ਦੇ ਨਾਲ ਹੀ ਆਪਣਾ ਕੱਪੜਾ ਆਇਆ, ਠੀਕ ਹੈ, ਬਿਨਾਂ।